Punjab ਦੇ ਪੰਥਕ ਹਾਲਾਤਾਂ ਦੇ ਉੱਤੇ ਗੱਲਬਾਤ ਕਰਨੀ ਜ਼ਰੂਰੀ ਹੈ ਔਰ ਇਹਨਾਂ ਹਾਲਾਤਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਆਉਣਾ ਔਰ ਉਸ ਤੋਂ ਬਾਅਦ ਬਹੁਤ ਸਾਰੇ ਇਲਜ਼ਾਮ, ਬਹੁਤ ਸਾਰੀਆਂ ਤਕਰੀਰਾਂ, ਇੱਥੋਂ ਤੱਕ ਕਿ ਤੋਹਮਤਾਂ ਤੱਕ ਲੱਗਣਾ ਇੱਕ ਸਾਬਕਾ ਜਥੇਦਾਰ ਦੇ ਉੱਤੇ, ਬਹੁਤ ਕੁਝ ਇਸ ਵੇਲੇ ਚੱਲਦਾ ਪਿਆ। ਔਰ ਇਹਨਾਂ ਗੱਲਾਂ ਬਾਰੇ ਵਿਚਾਰ ਸਾਂਝੇ ਕਰਨ ਦੇ ਲਈ ਸਾਡੇ ਨਾਲ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੌਜੂਦ ਨੇ ਸਰਦਾਰ ਰਜਿੰਦਰ ਸਿੰਘ ਵਿਰਾਸਤ ਜੀ। ਵਿਰਾਸਤ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਸਾਹਿਬ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਵਿਰਾਸਤ ਜੀ, ਹਾਲਾਤ ਜਿਹੜੇ ਨੇ ਉਹ ਅਚਾਨਕ ਦਿਨ ਪ੍ਰਤੀ ਦਿਨ ਗੰਭੀਰ ਹੁੰਦੇ ਜਾਂਦੇ ਪਏ। ਖਾਸ ਤੌਰ ਦੇ ਉੱਤੇ ਬਿਆਨਬਾਜ਼ੀ ਦੀ ਗੱਲ ਲੈ ਲਈਏ, ਪ੍ਰੇਮ ਸਿੰਘ ਚੰਦੂਮਾਜਰਾ ਦੇ ਇੱਕ ਭਾਸ਼ਣ ਨੂੰ ਕੋਟ ਕਰਕੇ, ਲੌਂਗੋਵਾਲ ਸੰਤ ਲੌਂਗੋਵਾਲ ਬਰਸੀ ਸਮਾਗਮ ਦੇ ਉੱਤੇ ਜਿਹੜਾ ਭਾਸ਼ਣ ਹੋਇਆ ਉਸ ਨੂੰ ਕੋਟ ਕਰਕੇ ਇਹ ਕਹਿ ਦਿੱਤਾ ਕਿ ਵੱਡੇ ਸ਼ੜਯੰਤਰ ਦਾ ਪਰਦਾਫਾਸ਼ ਹੋਇਆ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਪਹਿਲਾਂ ਹੀ ਇਸ ਫਰਾਕ 'ਚ ਸੀ ਕਿ ਹੁਣ ਅਸੀਂ ਪ੍ਰਧਾਨ ਬਣਨਾ। ਕੀ ਕਹਿੰਦੇ ਹੋ ਤੁਸੀਂ ਇਸ ਬਿਆਨ ਦੇ ਉੱਤੇ? ਪ੍ਰੇਮ ਸਿੰਘ ਚੰਦੂਮਾਜਰਾ ਦਾ ਬਿਆਨ ਤੁਸੀਂ ਵੀ ਸੁਣਿਆ ਹੋਣਾ।
ਦੇਖੋ ਸਾਹਿਬ ਜੀ, ਮੈਂ ਇੱਕ ਚੀਜ਼, ਜੇ ਜਿੰਨੀ ਮੇਰੀ ਮੈਮੋਰੀ ਕੰਮ ਕਰ ਰਹੀ ਹੈ, ਜਿਹੜਾ ਮੈਨੂੰ ਯਾਦ ਆ ਰਿਹਾ, ਤੇ ਜਿਹੜੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਸੀ, ਇਹ ਇਹਨਾਂ ਨੂੰ ਦਮਦਮਾ ਸਾਹਿਬ ਉਦੋਂ ਕੀਤਾ ਇਹ ਸ਼ਿਫਟਡ ਸੀ।
ਹੂੰ
ਔਰ ਜਦੋਂ ਇੱਕ ਉਸ ਸਮੇਂ ਮਾਫੀ ਵਾਲਾ ਕੇਸ ਹੋਇਆ, ਜਦੋਂ ਜਿਹੜਾ ਪ੍ਰੋਸੈਸ ਚੱਲ ਰਿਹਾ ਸੀ ਸਾਰਾ, ਜਦੋਂ ਸਭ ਕੁਝ ਉਹਨਾਂ ਨੇ ਜਿਹੜਾ ਮਾਫੀ ਲਈ ਜਿਹੜੀ ਅਰਜ਼ੀਆਂ ਦਿੱਤੀਆਂ ਹੋਈਆਂ ਸੀ ਅਕਾਲ ਤਖਤ ਸਾਹਿਬ ਦੇ ਉੱਤੇ, ਤੇ ਤਨਖਾਹ ਲਈ ਦਿੱਤਾ, ਜਦੋਂ ਤਨਖਾਹ ਲਗਾਈ ਗਈ ਸੀ, ਤਨਖਾਹ ਲਗਾਉਣ ਤੋਂ ਬਾਅਦ ਜਿਹੜਾ ਕੁਝ ਐਪੀਸੋਡ ਹੋਰ ਹੋਏ ਕਿ ਜਿਹੜੇ ਪੰਥਕ ਕੁਝ ਲੀਡਰ ਸੀ, ਉਹਨਾਂ ਲੀਡਰਾਂ ਨਾਲ ਗਿਆਨੀ ਜੀ ਦੀ ਖਹਿਬਾਜੀ ਹੋਈ। ਸਾਰੀ ਦੁਨੀਆ ਜਾਣਦੀ ਹੈ ਉਹ ਉਹਨਾਂ ਲੀਡਰ ਦਾ ਨਾਮ, ਤੇ ਉਹ ਖਹਿਬਾਜੀ ਹੋਈ। ਉਹ ਖਹਿਬਾਜੀ ਤੋਂ ਬਾਅਦ ਕਿਤੇ ਨਾ ਕਿਤੇ ਗਿਆਨੀ ਜੀ ਦਾ ਜਿਹੜਾ ਸੀ ਉਹ ਉਹਨਾਂ ਦਾ ਵੀ ਇੱਕ ਦਿਲ ਟੁੱਟਿਆ ਉਸ ਨਜ਼ਰ ਆ ਰਿਹਾ ਸੀ। ਜੋ ਉਹ ਉਹਨਾਂ ਦੇ ਪੀਰੀਅਡ ਨੂੰ ਅਸੀਂ ਅਗਰ ਅਗਰ ਬੈਕਫਲੈਸ਼ 'ਚ ਜਾ ਕੇ ਦੇਖਦੇ ਹਾਂ ਤੇ ਉਸ ਸਮੇਂ ਸ਼ਾਇਦ ਹਾਲਾਤ ਹੋਰ ਰਹੇ ਹੋਣਗੇ।
ਹੂੰ
ਔਰ ਕਈ ਵਾਰ ਕੀ ਹੁੰਦਾ ਕਿ ਟਾਈਮਿੰਗ ਦਾ ਫਰਕ ਪੈ ਜਾਂਦਾ ਹੈ। ਚੰਦੂਮਾਜਰਾ ਜੀ ਨੇ ਗੱਲ ਕੀਤੀ ਹੋਏਗੀ ਤੇ ਉਸ ਟਾਈਮ ਉਸ ਸਮੇਂ ਦੀ ਗੱਲ ਕੀਤੀ ਹੋਏਗੀ ਜਦੋਂ ਗਿਆਨੀ ਜੀ ਡਿਸੀਜਨ ਦੇ ਚੁੱਕੇ ਸੀ, ਉਸ ਤੋਂ ਬਾਅਦ ਦੀ ਗੱਲ ਸ਼ਾਇਦ ਹੋਏ। ਤੇ ਕਈ ਵਾਰ ਇਹ ਭੁਲੇਖੇ ਲੱਗ ਜਾਂਦੇ ਨੇ, ਕਈ ਵਾਰ ਹੋ ਸਕਦਾ ਕੋਈ ਐਸਾ ਭੁਲੇਖਾ ਲੱਗ ਗਿਆ ਹੋਵੇ ਚੰਦੂਮਾਜਰਾ ਜੀ ਨੂੰ, ਟਾਈਮ ਦਾ ਟਾਈਮ ਪੀਰੀਅਡ ਦਾ ਭੁਲੇਖਾ ਲੱਗ ਗਿਆ ਹੋਏ। ਔਰ ਵੈਸੇ ਐਸੀ ਕੋਈ ਗੱਲ ਨਹੀਂ ਹੈ। ਤੁਸੀਂ ਦੇਖੋ ਜਿੰਨੇ ਵੀ, ਮੈਂ ਅੱਗੇ ਵੀ ਪਹਿਲੇ ਅਰਜ਼ ਕੀਤੀ ਸੀ ਕਿ ਬਥੇਰੇ ਜਥੇਦਾਰ ਸਾਹਿਬ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ, ਫਿਰ ਉਸ ਤੋਂ ਬਾਅਦ ਅਕਾਲੀ ਦਲ ਦੀ ਪ੍ਰਧਾਨਗੀ ਵੀ ਕੀਤੀ ਉਹਨਾਂ ਲੋਕਾਂ ਨੇ। ਤੇ ਕਿਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਅਗਰ ਅਸੀਂ ਕਹੀਏ ਕਿ ਗਿਆਨੀ ਜੀ ਦੀ, ਗਿਆਨੀ ਹਰਪ੍ਰੀਤ ਸਿੰਘ ਦੀ ਮਨਸ਼ਾ ਦੇ ਉੱਤੇ ਅਸੀਂ ਕੋਈ ਸਵਾਲ ਚੁੱਕੀਏ ਤੇ ਉਹ ਮੇਰੇ ਖਿਆਲ ਜਾਇਜ਼ ਨਹੀਂ ਹੋ ਗਿਆ। ਕਿਉਂ? ਕਿਉਂਕਿ ਉਹਦੇ ਵਿੱਚ ਚਾਰ ਸਿੰਘ ਸਾਹਿਬ ਹੋਰ ਵੀ ਹੈਗੇ ਸਨ, ਤੇ ਉਹ ਜਿਹੜੇ ਅਗਰ ਇੱਕ ਸਿੰਘ ਸਾਹਿਬ ਮਤਲਬ ਇੱਕ ਕਿਸੇ ਧਿਰ ਵੱਲ ਝੁਕਾਅ ਹੋ ਜਾਂਦਾ ਤੇ ਬਾਕੀ ਜਿਹੜੇ ਚਾਰ ਹੈਗੇ ਨੇ ਤੇ ਉਹਨਾਂ ਦੇ ਵਿੱਚ ਵੀ ਆਪਸ ਚ ਕਨਫਲਿਕਟ ਹੋ ਜਾਣਾ ਸੀ।
ਹੂੰ
ਇਸ ਕਰਕੇ ਮੈਨੂੰ ਨਹੀਂ ਲੱਗਦਾ ਹੈਗਾ ਕਿ ਇਹ ਕੁਝ ਐਸਾ ਕੋਈ ਕਨਸਪੀਰੇਸੀ ਰਚੀ ਗਈ ਹੈ ਜਾਂ ਕੁਝ ਹੋਇਆ।
ਹੂੰ
ਇਹ ਤੇ ਹੁਣ ਜਦੋਂ ਨਵਾਂ ਇੱਕ ਧੜਾ ਬਣਿਆ ਹੈ ਅਕਾਲੀ ਦਲ ਨੂੰ ਜੋ ਪੁਨਰ ਸੁਰਜੀਤ ਕਰਨ ਦੀ ਮੁਹਿੰਮ ਚੱਲੀ ਹੈ, ਇਹ ਕਿਤੇ ਨਾ ਕਿਤੇ ਇਹ ਤੇ ਹੁਣ ਐਸੀਆਂ ਇਲਜ਼ਾਮਬਾਜ਼ੀਆਂ ਤੇ ਲੱਗਦੀਆਂ ਰਹਿਣਗੀਆਂ। ਇਹਨਾਂ ਚੀਜ਼ਾਂ ਤੋਂ ਗਿਆਨੀ ਜੀ ਨੂੰ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਗਿਆਨੀ ਜੀ ਪਹਿਲੇ ਜਥੇਦਾਰ ਅਕਾਲ ਤਖਤ ਸਾਹਿਬ ਸਨ ਤੇ ਜਥੇਦਾਰ ਅਕਾਲ ਤਖਤ ਸਾਹਿਬ ਦਾ ਰੁਤਬਾ ਬੜਾ ਉੱਚਾ ਹੁੰਦਾ ਹੈ, ਉਹਨਾਂ ਅੱਗੇ ਸਾਰੇ ਸੰਗਤੀ ਰੂਪ ਚ ਆਉਂਦੇ ਨੇ ਤੇ ਸਿਰ ਝੁਕਾਉਂਦੇ ਨੇ। ਤੇ ਜਦੋਂ ਅਕਾਲੀ ਦਲ ਦਾ ਪ੍ਰਧਾਨ ਹੁੰਦਾ ਤੇ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਹੈ, ਤੇ ਉਸ ਸਮੇਂ ਬੰਦੇ ਨੂੰ ਰਿਸਪੈਕਟ ਸ਼ਾਇਦ ਉਨੀ ਨਹੀਂ ਮਿਲ ਪਾਉਂਦੀ, ਪਰ ਜ਼ਿੰਮੇਵਾਰੀ ਬਹੁਤ ਜ਼ਿਆਦਾ ਹੁੰਦੀ ਹੈ। ਉਹ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਹੈ, ਉਹਨਾਂ ਨੇ ਪੰਥਕ ਮੁੱਦਿਆਂ ਨੂੰ ਲੀਡ ਕਰਨਾ ਹੁੰਦਾ, ਉਹਨਾਂ ਨੇ ਪੰਥਕ ਵਿਚਾਰਾਂ ਨੂੰ ਅੱਗੇ ਲੈ ਕੇ ਤੁਰਨਾ ਹੁੰਦਾ, ਉਹਨਾਂ ਨੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਲੈ ਕੇ ਤੁਰਨਾ ਹੁੰਦਾ। ਜਿਹੜੀ ਅਕਾਲੀ ਸਿਆਸਤ ਹੈ ਉਹ ਉਹਨੂੰ ਉਹਦਾ ਉਹ ਕਿੱਦਾਂ ਉਹਨੂੰ ਉਹਨੂੰ ਲੀਹਾਂ ਤੇ ਰੱਖਣਾ ਹੈ, ਇਹ ਇੱਕ ਜਥੇਦਾਰ ਲਈ ਬਹੁਤ ਵੱਡੀ ਜਿਹੜਾ ਜਿਹੜਾ ਪ੍ਰਧਾਨ ਹੁੰਦਾ, ਪਾਰਟੀ ਪ੍ਰਧਾਨ ਹੁੰਦਾ, ਉਹਦੇ ਲਈ ਇੱਕ ਬਹੁਤ ਵੱਡੀ ਉਹਦੇ ਲਈ ਇੱਕ ਚੈਲੰਜ ਹੁੰਦੇ ਨੇ। ਤੇ ਗਿਆਨੀ ਜੀ ਇਹਨਾਂ ਨੂੰ ਨੂੰ ਇਹ ਨਵੇਂ ਚੈਲੰਜ ਆਏ ਨੇ ਤੇ ਮੈਂ ਆਸ ਕਰਦਾ, ਉਮੀਦ ਕਰਦਾ ਕਿ ਗਿਆਨੀ ਜੀ ਇਹਨਾਂ ਚੈਲੰਜਾਂ ਚੋਂ ਨਿਕਲ ਕੇ, ਔਰ ਇਹ ਜਿਹੜੀ ਕਮੇਟੀ ਹੈ ਸਭ, ਇਹ ਕਮੇਟੀ ਵੀ ਕਿਤੇ ਨਾ ਕਿਤੇ ਇਹ ਨਿੱਤਰ ਕੇ ਨਿਕਲ ਕੇ ਆਏ ਅੱਗੇ। ਔਰ ਅੰਤ ਦੇ ਵਿੱਚ ਤੇ ਦੇਖੋ ਦੋਨੋਂ ਧੜਿਆਂ ਦੀ ਸੁਲਾਹ ਹੋਣੀ ਹੋਣੀ ਹੈ ਕਿਸੇ ਵੀ ਲੈਵਲ ਤੇ ਜਾ ਕੇ, ਅੱਜ ਨੂੰ ਹੋਏ, ਛੇ ਮਹੀਨੇ ਨੂੰ ਹੋਏ, ਸਾਲ ਨੂੰ ਹੋਏ, ਦੋ ਸਾਲਾਂ ਨੂੰ ਹੋਏ, ਤਿੰਨ ਸਾਲਾਂ ਨੂੰ ਹੋਏ, ਚਾਰ ਸਾਲਾਂ ਨੂੰ ਹੋਏ। ਤੇ ਪੰਥ ਦੀ ਜਿਹੜੇ ਪੰਥਕ ਧੜੇ ਆ, ਧੜੇਬਾਜ਼ੀ ਤੇ ਹਮੇਸ਼ਾ ਹੀ ਰਹੀ ਹੈ ਪੰਥ ਦੇ ਵਿੱਚ।
ਨਹੀਂ, ਤੁਸੀਂ ਕਹਿੰਦੇ ਹੋ ਸੁਲ੍ਹਾ ਹੋਣੀ ਹੈ, ਮੈਂ ਬਾਈ ਚਾਂਸ ਮੈਨੂੰ ਇਹ ਜਿਹੜੀ ਗੱਲ ਹੈ ਬੜੀ ਕੈਚੀ ਜਿਹੀ ਲੱਗੀ ਕਿ ਸੁਲ੍ਹਾ ਹੋਣੀ ਹੈ। ਹਾਲਾਂਕਿ ਹਰ ਕੋਈ ਚਾਹੁੰਦਾ ਹੈ ਕਿ ਸੁਲ੍ਹਾ ਹੋਵੇ, ਹਰ ਕੋਈ ਚਾਹੁੰਦਾ ਹੈ ਕਿ ਧੜੇ ਜਿਹੜੇ ਨੇ ਉਹ ਟੁੱਟਣ ਤੇ ਇਕੱਠੇ ਹੋ ਜਾਣ ਸਾਰੇ, ਇੱਕ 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 ਨਾਮ ਉੱਤੇ, ਇੱਕ ਪਾਰਟੀ ਉੱਤੇ, ਇੱਕ ਪੰਥ ਇਕੱਠਾ ਹੋ ਜਾਵੇ। ਪਰ ਸਵਾਲ ਇਹ ਹੈ ਕਿ ਪ੍ਰਧਾਨਗੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਹੇਠ ਇਕੱਠੇ ਹੋਣਾ ਆ। ਸਵਾਲ ਇਹੀ ਹੈ ਕਿ ਅੰਤ ਨੂੰ ਜਦੋਂ ਇਕੱਠਿਆਂ ਹੋਣਾ ਆ ਉਦੋਂ ਪ੍ਰਧਾਨ ਕੌਣ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਦਾ? ਕੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਐਕਸੈਪਟ ਕਰ ਲਿਆ ਜਾਵੇਗਾ?
ਨਹੀਂ, ਇਸ ਤਰ੍ਹਾਂ ਨਹੀਂ ਹੋਏਗਾ, ਇਹਦੇ ਚਾਂਸਸ ਘੱਟ ਲੱਗਦੇ ਨੇ, ਕਿਉਂਕਿ ਅੱਜ ਹੁਣ ਜੋ ਜਿੱਦਾਂ ਸੰਗਤ ਜਾਗਰੂਕ ਹੋ ਰਹੀ ਹੈ, ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਜਾਗਰੂਕ ਹੋ ਰਹੀ ਹੈ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਜ਼ਰੂਰ ਪਤਾ ਹੈ ਕਿ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਹੈ ਉਹ ਦਰਵੇਸ਼ ਤਰਬੀਅਤ ਦਾ ਚਾਹੀਦਾ ਹੈ।
ਹੂੰ
ਅਗਰ ਤੁਸੀਂ ਦੇਖੋਗੇ ਜਿੰਨੇ ਵੀ ਅੱਜ ਤੱਕ ਅਕਾਲੀ ਦਲ ਦੇ ਪ੍ਰਧਾਨ ਹੋਏ ਉਹ ਦਰਵੇਸ਼ ਤਰਬੀਅਤ ਰਹੇ ਨੇ। ਉਹ ਇੱਕ ਖਾਲੀ ਐਲੀਟ ਕਲਾਸ ਨੂੰ ਨਹੀਂ ਡੀਲ ਕਰਦੇ, ਉਹਨਾਂ ਨੂੰ ਜਿਹੜੇ ਪੰਥ ਦੀ ਨਿਚਲੀ ਸਤਹ ਤੇ ਵੀ ਜੋ ਜੀਵਨ ਸਿੱਖ ਜੀਵਨ ਬਤੀਤ ਕਰ ਰਹੇ ਉਹਨਾਂ ਪ੍ਰਤੀ ਵੀ ਹਮਦਰਦੀ ਜਾਂ ਕਿਤੇ ਨਾ ਕਿਤੇ ਉਹਨਾਂ ਦੀ ਸਮਝ ਹੋਣੀ ਚਾਹੀਦੀ, ਉਹਨਾਂ ਦੇ ਦੁੱਖ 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 ਉਹਨਾਂ ਦੀ ਸਮਝ ਹੋਣੀ ਚਾਹੀਦੀ ਹੈ।
ਹੂੰ ਹੂੰ
ਔਰ ਅੱਜ ਕੀ ਹੋ ਗਿਆ ਰਾਜਨੀਤੀ ਦੇ ਵਿੱਚ, ਤੁਸੀਂ ਦੇਖੋ ਚਾਹੇ ਦੂਸਰੇ ਇਲੈਕਸ਼ਨ ਨੇ, ਉਹਨਾਂ ਇਲੈਕਸ਼ਨਾਂ ਦੇ ਵਿੱਚ ਹੀ ਜਿਹੜੇ ਕਿ ਪੋਲਿਟਿਕ ਪੋਲੀਟੀਕਲ ਇਲੈਕਸ਼ਨ ਹੁੰਦੇ ਨੇ, ਉਹਨਾਂ ਦੇ ਵਿੱਚ ਖਰਚੇ ਜਿਹੜੇ ਨੇ ਉਹ ਖਰਚੇ ਬੜੇ ਵੱਧ ਹੁੰਦੇ ਨੇ। ਕਿਤੇ ਨਾ ਕਿਤੇ ਪੈਸਾ ਤੇ ਬਹੁਤ ਜ਼ਰੂਰੀ ਹੈ, ਐਸਾ ਗੱਲ ਨਹੀਂ ਕਿ ਪੈਸਾ ਨਹੀਂ ਜ਼ਰੂਰੀ ਹੈ, ਲੇਕਿਨ ਜਿਹੜਾ ਪਾਰਟੀ ਪ੍ਰਧਾਨ ਹੋਣਾ ਚਾਹੀਦਾ ਨਾ, ਉਹ ਹਮੇਸ਼ਾ ਦਰਵੇਸ਼ ਤਰਬੀਅਤ ਦਾ ਹੋਣਾ ਚਾਹੀਦਾ ਔਰ ਉਹਨੂੰ ਮਤਲਬ ਸਾਰੇ ਪੰਥ ਨੂੰ ਨਾਲ ਲੈ ਕੇ ਤੁਰਨਾ ਹੈ। ਤੇ ਇੱਕ ਜਿੱਦਾਂ ਕੋਈ ਪੈਸੇ ਵਾਲਾ ਸਿੱਖ ਕੈਂਡੀਡੇਟ ਹੈ ਔਰ ਕੋਈ ਬਿਨਾਂ ਪੈਸੇ ਵਾਲਾ ਕੈਂਡੀਡੇਟ ਹੈ, ਉਹਨੂੰ ਕਿੱਦਾਂ ਮੈਨੇਜ ਕਰਨਾ ਹੈ, ਇਹੀ ਪ੍ਰਧਾਨ ਜੀ ਦੇ ਵਿੱਚ ਕਾਬਲੀਅਤ ਹੋਣੀ ਚਾਹੀਦੀ ਹੈ। ਤੇ ਮੈਂ ਜਿੱਥੇ ਦੇਖਦਾ ਕਿ ਸੰਗਤ ਇਸ ਸਮੇਂ ਪੁਰਾਣੀ ਲੀਡਰਸ਼ਿਪ ਦੇ ਵਿੱਚੋਂ, ਮੈਂ ਖਾਲੀ ਸੁਖਬੀਰ ਜੀ ਦੀ ਗੱਲ ਨਹੀਂ ਕਰ ਰਿਹਾ, ਕਿਤੇ ਨਾ ਕਿਤੇ ਸਿੱਖ ਸੰਗਤ ਹੁਣ ਪੁਰਾਣੇ ਇਹਨਾਂ ਰਵਾਇਤੀ ਲੀਡਰਾਂ ਤੋਂ ਵਿੱਚੋਂ ਜਿਹੜੇ ਕੁਝ ਜਿਹੜੇ ਅੱਛੇ ਪੰਥਕ ਚਿਹਰੇ ਨੇ ਉਹਨਾਂ ਨੂੰ ਸ਼ਾਇਦ ਅੱਗੇ ਕਰਕੇ ਕਬੂਲ ਕਰ ਲੈਣ, ਨਹੀਂ ਤੇ ਹੋਰ ਕਿਸੇ ਨੂੰ ਇੰਨੀ ਜਲਦੀ ਕਬੂਲ ਨਹੀਂ ਕਰਨਗੇ।
ਹੂੰ ਹੂੰ ਵੈਸੇ ਸਮੀਕਰਨ ਦੇਖੀਏ ਜੇ ਵਿਰਾਸਤ ਜੀ, ਸਮੀਕਰਨ ਦੇਖੀਏ, ਜਦੋਂ ਦਾ ਤਨਖਾਹ ਲੱਗੀ ਹੈ, ਜਦੋਂ ਦਾ ਹੁਕਮਨਾਮਾ ਸੁਣਾਇਆ ਗਿਆ ਹੈ ਫਸੀਲ ਤੋਂ, ਉਸ ਤੋਂ ਬਾਅਦ ਦੇ ਸਮੀਕਰਨ ਖਾਸ ਤੌਰ ਦੇ ਉੱਤੇ ਸਿੰਘ ਸਾਹਿਬ ਉਤਾਰੇ ਗਏ ਸੇਵਾਵਾਂ ਤੋਂ, ਸੇਵਾ ਮੁਕਤ ਕੀਤੇ ਗਏ।
ਔਰ
ਗਿਆਨੀ ਹਰਪ੍ਰੀਤ ਸਿੰਘ ਨੂੰ ਦੋ ਵਾਰੀ ਸੇਵਾ ਮੁਕਤ ਕੀਤਾ ਗਿਆ। ਇੱਕ ਵਾਰੀ ਕਾਰਜਕਾਰੀ ਚਾਰਜ ਉਹਨਾਂ ਦੇ ਕੋਲੋਂ ਖੋਹ ਲਿਆ ਗਿਆ, ਜਦੋਂ ਉਹਨਾਂ ਦੀ ਥਾਂ ਦੇ ਉੱਤੇ ਗਿਆਨੀ ਰਘਬੀਰ ਸਿੰਘ ਲਾਏ ਗਏ। ਮੁੜ ਕੇ ਉਹਨਾਂ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦਾ ਚਾਰਜ ਵੀ ਖੋਹ ਲਿਆ ਗਿਆ। ਉਸ ਤੋਂ ਅਲੱਗਾ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ, ਬੇਹੱਦ ਸੰਗੀਨ ਇਲਜ਼ਾਮ ਲੱਗੇ, ਬੇਹੱਦ ਸ਼ਰਮਨਾਕ ਇਲਜ਼ਾਮ ਵੀ ਲਾਏ ਗਏ, ਉਹਨਾਂ ਦੇ ਅਤੀਤ ਤੋਂ ਕੁਝ ਮਸਲੇ ਚੱਕ ਕੇ ਅਗਾਂਹ ਲੈ ਆਂਦੇ ਗਏ। ਹੁਣ ਇਹਨਾਂ ਮਸਲਿਆਂ ਨੂੰ ਜਦੋਂ ਆਪਾਂ ਧਿਆਨ ਨਾਲ ਦੇਖੀਏ ਤਾਂ ਇੱਕ ਵਿਚਾਰ ਆਂਦਾ ਕਿ ਹੋ ਸਕਦਾ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ, ਜਿੱਥੇ ਮੁੜ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਇਲਜ਼ਾਮ ਲਾਏ ਕਿ ਮੇਰੇ ਪਰਿਵਾਰ ਤੱਕ ਨੂੰ ਧਮਕੀਆਂ ਦਿੱਤੀਆਂ, ਮੇਰੀਆਂ ਬੱਚੀਆਂ ਤੱਕ ਨੂੰ ਲੈ ਕੇ ਗੱਲਾਂ ਕੀਤੀਆਂ ਗਈਆਂ, ਕੀ ਆਪਾਂ ਇਹ ਸੋਚ ਸਕਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਵੀ ਫਿਰ ਗੁੱਸੇ 'ਚ ਆ ਗਏ ਤੇ ਉਹ ਕਹਿੰਦੇ ਕਿ ਹੁਣ ਪ੍ਰਧਾਨ ਨੂੰ ਪ੍ਰਧਾਨ ਬਣ ਕੇ ਟੱਕਰਿਆ ਜਾਵੇਗਾ?
ਨਹੀਂ, ਇਸ ਤਰ੍ਹਾਂ ਨਹੀਂ ਹੈ। ਤੁਸੀਂ ਦੇਖੋ, ਇਹ ਪ੍ਰਮਾਤਮਾ ਸੱਚੇ ਪਾਤਸ਼ਾਹ ਦੀ ਵਿਉਂਤਬੰਦੀ ਕੋਈ ਬਣਦੀ ਹੈ ਪੰਥਕ। ਤੁਸੀਂ ਸਾਨੂੰ ਇਹ ਇਹਨਾਂ ਇਹਨਾਂ ਚੀਜ਼ਾਂ ਦੇ ਉੱਤੇ ਕਿਤੇ ਨਾ ਕਿਤੇ ਸਾਨੂੰ ਆਪਣੀ ਪੰਥਕ ਰਵਾਇਤਾਂ ਤੇ ਮਾਣ ਕਰਨਾ ਚਾਹੀਦਾ ਹੈਗਾ ਕਿ ਦੇਖੋ, ਇੱਕ ਜਿਹੜੇ ਗ੍ਰੰਥੀ ਸੀ ਔਰ ਜਥੇਦਾਰ ਲੱਗੇ ਹੋਏ ਸਨ, ਉਹ ਕਿਤੇ ਨਾ ਕਿਤੇ ਨਿਕਲ ਕੇ ਆ ਕੇ ਇੱਕਦਮ ਜਿਹੜਾ ਇੱਕ ਐਸਾ ਸਿਨੈਰੀਓ, ਪੋਲੀਟੀਕਲ ਸਿਨੈਰੀਓ ਬਣਿਆ ਕਿ ਉਹ ਨਿਕਲ ਕੇ ਆ ਕੇ ਉਹ ਜਿਹੜੇ ਹੈ ਉਹ ਇੱਕ ਪਾਰਟੀ ਪ੍ਰਧਾਨ ਦੇ ਰੂਪ ਦੇ ਵਿੱਚ ਉੱਭਰ ਕੇ ਆ ਗਏ।
ਹੂੰ
ਤੇ ਇਹ ਕੋਈ ਰਾਈਵਲਟੀ ਜ਼ਰੂਰ ਨਹੀਂ ਹੋਣੀ ਚਾਹੀਦੀ ਪੰਥ ਦੇ ਵਿੱਚ, ਖਾਸ ਤੌਰ ਦੇਖੋ ਆਫਟਰ ਆਲ ਸਾਰੇ ਸਿੱਖ ਭਾਈਚਾਰਾ ਹੀ ਹੈ ਤੇ ਕੁਝ ਖੂਬੀਆਂ ਸੁਖਬੀਰ ਜੀ ਚ ਵੀ ਹੋਣਗੀਆਂ, ਐਸਾ ਨਹੀਂ ਹੈ ਕਿ ਸੁਖਬੀਰ ਜੀ ਕੇ ਹੰਡਰਡ ਪਰਸੈਂਟ, ਲੇਕਿਨ ਉਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹਨਾਂ ਚੀਜ਼ਾਂ ਨੂੰ ਅਗਰ ਤੁਸੀਂ ਦੇਖਦੇ ਆ, ਅਗਰ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਤੇ ਕਿਤੇ ਨਾ ਕਿਤੇ ਸਾਨੂੰ ਇਹ ਜ਼ਰੂਰ ਇਹ ਮਹਿਸੂਸ ਹੁੰਦਾ ਹੈ ਕਿ ਜਿਹੜਾ ਹੈ ਉਹ ਕੋਈ ਰਾਈਵਲਟੀ ਅਗਰ ਉਹ ਨਹੀਂ ਰੱਖਣਗੇ।
ਹੂੰ ਹੂੰ
ਔਰ ਇੱਕ ਜੋ ਜੋ ਇਹਨਾਂ ਨੇ ਪੁਨਰ ਸੁਰਜੀਤੀ ਦੇ ਸਮੇਂ ਇੱਕ ਦੋ ਦੋ ਪੁਆਇੰਟਸ ਬੜੇ ਅੱਛੇ ਰੱਖੇ ਨੇ, ਜਦੋਂ ਮੈਂ ਮੰਨਦਾ, ਇੱਕ ਤੇ ਇੱਕ ਪ੍ਰਧਾਨ ਦੀ ਟਰਮ ਤਿੰਨ ਸਾਲ ਦੀ ਹੋਏਗੀ ਔਰ ਇੱਕ ਪ੍ਰਧਾਨ ਬੰਦਾ ਮੈਕਸਿਮਮ ਛੇ ਸਾਲ ਬਣੇਗਾ।
ਹੂੰ
ਤੇ ਕਿਤੇ ਨਾ ਕਿਤੇ ਫਿਰ ਜਿਹੜਾ ਅਕਾਲੀ ਦਲ ਹੈ ਉਹ ਪ੍ਰਾਈਵੇਟ ਲਿਮਟਿਡ ਕੰਪਨੀ ਨਹੀਂ ਬਣ ਪਾਏਗਾ।
ਹੂੰ
ਇਹ ਇੱਕ ਬੜਾ ਜੋ ਸਿੱਖ ਪੰਥ ਨੂੰ ਜੋ ਉਹਨਾਂ ਨੂੰ ਸਿੱਖ ਪੰਥ ਦੀ ਸਭ ਨਾਲੋਂ ਵੱਡੀ ਜਿਹੜੀ ਡਿਮਾਂਡ ਆਈ ਉਹ ਸੀ ਕਿ ਜਿਹੜੇ ਜਥੇਦਾਰ ਸਾਹਿਬਾਨ ਹੈ, ਸਿੰਘ ਸਾਹਿਬਾਨ ਹੈ, ਉਹਨਾਂ ਦਾ ਅਲੱਗ ਪ੍ਰੋਟੋਕਾਲ ਬਣੇ, ਇੱਕ ਉਹਨਾਂ ਦਾ ਅਲੱਗ ਤੋਂ ਬੋਰਡ ਬਣੇ, ਇੱਕ ਅਲੱਗ ਤੋਂ ਉਹਨਾਂ ਦਾ ਸਿਸਟਮ ਬਣੇ, ਉਹਨਾਂ ਦੀ ਉਹਨਾਂ ਨੂੰ ਉਹਨਾਂ ਦੀ ਜਿਹੜੀ ਉਹਨਾਂ ਨੂੰ ਗੱਦੀ ਨਸ਼ੀਨ ਕਰਨਾ ਹੈ ਤੇ ਉਹਨਾਂ ਦੀ ਜਿਹੜੀ ਸੇਵਾਵਾਂ ਜਦੋਂ ਉਹਨਾਂ ਦੀਆਂ ਰਵਾਇਤੀ ਤੌਰ ਤੇ ਸਮਾਪਤ ਹੋਣੀਆਂ, ਔਰ ਇੱਕ ਵਿਧਾਨ ਬਣੇ ਜੋ ਅੱਜ ਅਗਰ ਤੁਸੀਂ ਦੇਖੋਗੇ ਕੌਮ ਇਸੇ ਚੀਜ਼ ਤੇ ਮਤਲਬ ਤਵੱਜੋ ਸਭ ਦੀ ਹੈ, ਸਭ ਦੇ ਦਿਲਾਂ ਦੇ ਵਿੱਚ ਇਹ ਗੱਲ ਹੈ।
ਹੂੰ
ਦੂਸਰਾ ਉਹਨਾਂ ਦੇ ਦਿਲਾਂ 'ਚ ਹੈ ਕਿ ਜਿਹੜਾ ਅਕਾਲੀ ਦਲ ਹੈ ਉਹ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਨਾ ਬਣ ਕੇ ਇੱਕ ਇੱਕ ਜਿਹੜਾ ਜਥੇਬੰਦਕ ਢਾਂਚਾ ਜੋ ਜੋ ਕਿ ਇੱਕ ਡੈਮੋਕ੍ਰੇਸੀ ਦੀ ਖੂਬਸੂਰਤੀ ਹੈ, ਜੋ ਸਿੱਖ ਧਰਮ ਦੀ ਵੀ ਖੂਬਸੂਰਤੀ ਹੈ ਕਿ ਅਸੀਂ ਆਪਣੇ ਪੰਥ ਤੇ ਭੀੜ ਪਈ ਤੇ ਇਕੱਠੇ ਹੁੰਦੇ ਹਾਂ, ਉਹ ਖੂਬਸੂਰਤੀ ਕਿਤੇ ਨਾ ਕਿਤੇ ਪੰਥ ਜਿਹੜਾ ਹੈ ਇਹਨਾਂ ਰਵਾਇਤੀ ਲੀਡਰਾਂ ਕੋ ਔਰ ਜਿੰਨੇ ਵੀ ਆਉਣ ਵਾਲੇ ਲੀਡਰ ਹੈ ਇਹਨਾਂ ਕੋ ਜ਼ਰੂਰ ਤਵੱਕੋ ਰੱਖਦਾ ਹੈ।
ਹੂੰ ਬਰਾਸਤ ਜੀ, ਸਵਾਲ ਘੁੰਮ ਕੇ ਜੇ ਆਪਾਂ ਉਧਰ ਨੂੰ ਲੈ ਆਈਏ ਦੁਬਾਰਾ ਗਿਆਨੀ ਹਰਪ੍ਰੀਤ ਸਿੰਘ ਵੱਲ, ਸਵਾਲ ਉੱਥੇ ਹੀ ਖੜਾ ਆ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨਗੀ ਦੇ ਇੱਛੁਕ ਸਨ? ਕੀ ਤੁਸੀਂ ਸਮਝਦੇ ਹੋ ਕਿ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਚਾਹੁੰਦੇ ਸਨ ਕਿ ਹੁਣ ਪ੍ਰਧਾਨ ਬਣ ਜਾਈਏ? ਇੱਕ ਇਹਦਾ ਤਰਕ ਇਹ ਵੀ ਆਉਂਦਾ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਕੀ ਤੁਸੀਂ ਪ੍ਰਧਾਨ ਬਣੋਗੇ, ਉਹ ਕਹਿੰਦੇ ਕਿ ਜੇ ਸੰਗਤਾਂ ਦਾ ਹੁਕਮ ਹੋਇਆ ਤਾਂ ਫਿਰ ਜ਼ਰੂਰ ਬਣਾਂਗੇ। ਯਾਨੀ ਕਿ ਇੱਕ ਚਾਹਤ ਤਾਂ ਸੀ ਕਿ ਪ੍ਰਧਾਨ ਬਣਨਾ ਤੇ ਉਹ ਬਣ ਗਏ।
ਨਹੀਂ ਨਹੀਂ, ਐਸਾ ਨਹੀਂ ਹੈ। ਸਾਡੇ ਦਿੱਲੀ ਦੇ ਇੱਕ ਲੀਡਰ ਸਾਹਿਬ ਨੇ, ਉਹਨਾਂ ਨੇ ਵੀ ਇੱਕ ਗੱਲ ਬੜੀ, ਉਹਨਾਂ ਨੇ ਕਿਹਾ ਪਹਿਲੇ ਤੋਂ ਪਹਿਲੇ ਤੋਂ ਪਹਿਲੇ ਅਕਾਲ ਤਖਤ ਸਾਹਿਬ ਨੂੰ ਬੜਾ ਮਾੜੇ ਲਫ਼ਜ਼ ਵਰਤਦੇ ਸਨ, ਅੱਜ ਉਹ ਸੁਖਬੀਰ ਜੀ ਦੇ ਨਾਲ ਹੈਗੇ ਨੇ ਤੇ ਉਹ ਉਹਨਾਂ ਦੀ ਬੋਲ ਸ਼ੈਲੀ, ਬੋਲਣ ਬੋਲਚਾਲ 'ਚ ਫਰਕ ਆਇਆ ਸਿੰਘ ਸਾਹਿਬਾਨ ਨੂੰ ਲੈ ਕੇ, ਖਾਸ ਕਰ ਔਰ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਲੈ ਕੇ ਉਹਨਾਂ ਦੇ ਰਵੱਈਏ 'ਚ ਫਰਕ ਆਇਆ।
ਹੂੰ ਹੂੰ
ਮੈਂ ਉਹਨਾਂ ਨੂੰ ਧੰਨ ਉਹਨਾਂ ਨੂੰ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਰਵੱਈਏ 'ਚ ਚੇਂਜ ਲਿਆਂਦਾ।
ਹੂੰ
ਲੇਕਿਨ ਉਹ ਜਿੱਥੇ ਜੇ ਗਿਆਨੀ ਜੀ ਦੀ ਪਿੱਛੇ ਗੱਲ ਕਰ ਰਹੇ ਹਾਂ ਕਿ ਗਿਆਨੀ ਜੀ ਜਿਹੜੇ ਇੱਛੁਕ ਸਨ, ਦੇਖਿਓ ਇੱਛਾ ਤੇ ਹਰ ਬੰਦੇ 'ਚ ਹੁੰਦੀ ਹੈ ਕਿ ਮੈਂ ਕੌਮ ਨੂੰ ਲੀਡ ਕਰਾਂ, ਉਹ ਕਿਤੇ ਨਾ ਕਿਤੇ ਇੱਕ ਜਨਰਲ ਇੱਛਾ ਹੈ, ਲੇਕਿਨ ਸਬੱਬ ਬਣਨਾ, ਔਰ ਅਗਰ ਤੁਸੀਂ ਦੇਖੋਗੇ ਕਿਤੇ ਨਾ ਕਿਤੇ ਇਹ ਜਿੰਨੇ ਸਾਡੇ ਪੋਲੀਟੀਕਲ ਸਟਰਕਚਰ ਸੀ ਉਹਨੇ ਐਸਾ ਦੀ ਐਸੀ ਵਿਉਂਤਬੰਦੀ ਆਪਣੇ ਆਪ ਬਣਾਤੀ ਕਿ ਗਿਆਨੀ ਜੀ ਉੱਭਰ ਕੇ ਲੀਡਰ ਐਜ਼ ਏ ਲੀਡਰ ਉੱਭਰ ਉੱਭਰ ਕੇ ਉੱਪਰ ਆ ਗਏ।
ਹੂੰ ਹੂੰ
ਕਿਉਂ?
ਇਹੀ ਸਵਾਲ ਹੈ ਨਾ ਕਿ ਇਹ ਕਿਤੇ ਸਬੱਬ ਬਣਿਆ ਕਿ ਇਹ ਪ੍ਰੀ ਪਲਾਨਡ ਪ੍ਰੋਗਰਾਮ ਸੀ, ਜਿਵੇਂ ਕਿ ਬਾਦਲ ਧੜੇ ਵਾਲੇ ਲੀਡਰ ਕਹੀ ਜਾਂਦੇ ਆ?
ਕਿਉਂਕਿ ਪ੍ਰੀ ਪਲਾਨ ਤੇ ਅਗਰ ਇਹਨੂੰ ਨਹੀਂ ਕਹਿ ਸਕਦੇ, ਹਾਲੇ ਤੱਕ ਤੇ ਕੋਈ ਐਸਾ ਐਵੀਡੈਂਸ ਨਹੀਂ ਮਿਲ ਰਹੀ, ਠੋਸ ਕੋਈ ਐਸਾ ਗੱਲ ਨਹੀਂ ਨਿਕਲ ਕੇ ਬਾਹਰ ਕੇ ਬਾਹਰ ਨਿਕਲ ਕੇ ਆਈ ਕਿ ਜਿਹਨੂੰ ਉਹਨੂੰ ਪ੍ਰੀ ਪਲਾਨ ਕਹਿ ਦਈਏ।
ਹੂੰ ਹੂੰ
ਔਰ ਜਿੱਦਾਂ ਚੰਦੂ ਮਾਜਰਾ ਜੀ ਦੇ ਬਿਆਨ ਨੂੰ ਲੈ ਕੇ ਇਹੀਓ ਗੱਲ ਉੱਠੀ ਹੈ ਕਿ ਵੀ ਇਹ ਪ੍ਰੀ ਪਲਾਨ ਤੇ ਨਹੀਂ ਸੀ, ਉਹ ਮੈਂ ਨਹੀਂ ਸਮਝਦਾ ਕਿ ਹਲੇ ਤੱਕ ਕੋਈ ਐਸਾ ਠੋਸ ਐਵੀਡੈਂਸ ਇਹ ਹੈਗਾ ਕਿ ਕੋਈ ਪ੍ਰੀ ਪਲਾਨ ਸੀ।
ਹੂੰ ਹੂੰ
ਬਾਕੀ ਤੇ ਸੱਚੇ ਪਾਤਸ਼ਾਹ ਅਕਾਲ ਪੁਰਖ ਹੀ ਜਾਣਦਾ।
ਹੂੰ ਹੂੰ ਨਹੀਂ, ਚੰਦੂ ਮਾਜਰਾ ਸਾਹਿਬ ਨੇ ਵੀ ਆਹੀ ਕਿਹਾ ਕਿ ਜਦੋਂ ਉਹ ਆਏ ਮੀਟਿੰਗ ਦੇ ਵਿੱਚ ਤੇ ਉਹਨਾਂ ਨੂੰ ਇਹੀ ਕਿਹਾ ਗਿਆ ਕਿ ਤੁਸੀਂ ਕਮਾਂਡ ਸਾਂਭੋ ਜਿਹੜੀ ਸੁਧਾਰ ਲਹਿਰ ਹੈਗੀ ਹੈ, ਤੇ ਅਲਟੀਮੇਟਲੀ ਇਹੀ ਸੀ ਕਿ ਭਾਈ ਅੱਗੇ ਤੁਹਾਨੂੰ ਲੈ ਕੇ ਆਉਣਾ ਹੈ ਤੇ ਤੁਸੀਂ ਪ੍ਰਧਾਨ ਬਣੋ ਤੇ ਅਗਵਾਈ ਕਰੋ। ਅਗਵਾਈ ਕਰਨ ਦਾ ਮਤਲਬ ਪ੍ਰਧਾਨ ਬਣਨਾ ਹੀ ਹੁੰਦਾ, ਮੈਨੂੰ ਲੱਗਦਾ ਪ੍ਰਧਾਨ ਅਗਵਾਈ ਕਰਦਾ। ਫਿਰ ਇਹ ਤਾਂ ਉਦੋਂ ਤੋਂ ਹੀ ਮੈਨੂੰ ਲੱਗਦਾ ਕਲੀਅਰ ਕਰ ਦਿੱਤਾ ਗਿਆ ਸੀ ਉਹਨਾਂ ਵੱਲੋਂ ਕਿ ਭਾਈ ਅੱਗੇ ਤੁਹਾਨੂੰ ਲੈ ਕੇ ਆਉਣਾ ਹੈ। ਤੁਹਾਨੂੰ ਨਹੀਂ ਇਹ ਲੱਗਦਾ ਕਿ ਇਹ ਪ੍ਰੀ ਪਲਾਨਡ ਹੋ ਸਕਦਾ ਆ? ਕਿਉਂਕਿ ਮੇਰਾ ਮੇਰਾ ਇਹ ਕਹਿਣ ਦਾ ਮਤਲਬ ਇਹ ਵੀ ਹੈ, ਹੋ ਸਕਦਾ ਕਿ ਮੈਂ ਦੁਹਰਾ ਰਿਹਾ ਹੋਵਾਂ ਆਪਣਾ ਕੰਟੈਕਸਟ, ਮੇਰਾ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈ ਉਹ ਇੱਕ ਸਮੇਂ ਦੇ ਉੱਤੇ ਸਿੱਧੇ ਬਰੋਲ ਦੇ ਵਿੱਚ ਆ ਗਏ ਸੀਗੇ।
ਅਹ ਦੇਖੋ ਜੀ,
ਇੱਕ ਸਮੇਂ ਦੇ ਉੱਤੇ ਅਕਾਲੀ ਦਲ ਦੇ ਜਿਹੜੇ ਬਾਦਲ ਧੜੇ ਦੇ ਮੇਨ ਸਟ੍ਰੀਮ ਲੀਡਰਸ ਸੀਗੇ ਉਹਨਾਂ ਦੇ ਨਾਲ ਸਿੱਧੀ ਟੱਕਰ ਦੇ ਵਿੱਚ ਆ ਗਏ ਸੀ, ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਉਸ ਵੇਲੇ ਵੀ ਬੜੀ ਹਮਦਰਦੀ ਮਿਲੀ। ਇਵੈਂਚੁਅਲੀ ਗਿਆਨੀ ਹਰਪ੍ਰੀਤ ਸਿੰਘ ਦਾ ਕਿਰਦਾਰ ਜਿਹੜਾ ਉਹ ਹੌਲੀ-ਹੌਲੀ ਕਰਕੇ ਹੌਲੀ-ਹੌਲੀ ਕਰਕੇ ਉਂਝ ਤਾਂ ਉਹ ਭਾਵੇਂ ਜਥੇਦਾਰ ਰਹੇ ਨੇ ਤੇ ਤਾਂ ਕਰਕੇ ਵੀ ਉੱਪਰ ਰਿਹਾ, ਤੇ ਇਸ ਦੇ ਬਾਵਜੂਦ ਜੋ ਕੁਝ ਹੋਇਆ ਤੇ ਇੱਕ ਸਿੰਪਥੀ ਵੀ ਉਹਨਾਂ ਨੂੰ ਮਿਲੀ। ਹੁਣ ਕੀ ਇਹ ਮੰਨ ਲਈਏ ਕਿ ਉਸ ਚੀਜ਼ ਦਾ ਪੰਜ ਮੈਂਬਰੀ ਕਮੇਟੀ ਵੀ ਫਾਇਦਾ ਉਠਾਉਣਾ ਚਾਹੁੰਦੀ ਹੈ ਕਿ ਕੀ ਪਤਾ ਲੋਕ ਗਿਆਨੀ ਹਰਪ੍ਰੀਤ ਸਿੰਘ ਦੇ ਚਿਹਰੇ ਨੂੰ ਦੇਖ ਕੇ ਜ਼ਿਆਦਾ ਉਹਨਾਂ ਦੇ ਨਾਲ ਜੁੜ ਜਾਣ?
ਨਹੀਂ, ਉਹ ਤੇ ਦੇਖੋ ਇੱਕ ਕੋਈ ਵੀ ਧੜਾ ਹੁੰਦਾ ਹੈ, ਉਹਨੇ ਆਪਣੇ ਆਪ ਨੂੰ ਰਿਵਾਈਵ ਕਰਨਾ ਹੈ ਤੇ ਉਹ ਕੋਈ ਨਾ ਕੋਈ ਐਸੀ ਗੱਲ ਤੇ ਵਿਉਂਤਬੰਦੀ ਤੇ ਬਣਾ ਸਕਦਾ ਹੈ।
ਹੂੰ
ਉਹ ਤੇ ਮੈਂ ਮੰਨ ਸਕਦਾ ਕਿ ਕੋਈ ਧੜਾ ਵਿਉਂਤਬੰਦੀ ਬਣਾ ਲੇ, ਪਰ ਮੈਂ ਇੱਕ ਨਹੀਂ ਜ਼ਰੂਰ ਕਹਿੰਦਾ ਕਿ ਇਹ ਕਿਤੇ ਨਾ ਕਿਤੇ ਜੋ ਮੈਲਾਫਾਈਡ ਇੰਟੈਂਸ਼ਨ ਦੇ ਨਾਲ ਨਹੀਂ ਹੋਇਆ, ਇਹ ਕੰਮ ਇਸ ਤਰ੍ਹਾਂ ਨਹੀਂ ਹੋਇਆ ਕਿ ਵੀ ਗਿਆਨੀ ਜੀ ਨੂੰ ਏਦਾਂ ਕਰ ਲਿਆ ਜਾਏ।
ਹੂੰ ਹੂੰ
ਅਗਰ ਤੁਸੀਂ ਦੋ ਤਰੀਕ ਦੇ ਹੁਕਮਨਾਮੇ ਦੀ ਅਗਰ ਅਗਰ ਅਸੀਂ ਅਗਰ ਉਹਨੂੰ ਦੇਖਦੇ ਹਾਂ, ਦੋ ਤਰੀਕ ਦੇ ਅਗਰ ਦ੍ਰਿਸ਼ ਨੂੰ ਤੁਸੀਂ ਦੁਬਾਰਾ ਯਾਦ ਕਰੋ ਤੇ ਤੁਸੀਂ ਇੱਕ ਗੱਲ ਜ਼ਰੂਰ ਦੇਖਿਓ, ਉਹ ਦ੍ਰਿਸ਼ ਦੇ ਵਿੱਚ ਕਿਤੇ ਨਾ ਕਿਤੇ ਸੁਖਬੀਰ ਜੀ ਵੀ ਬਹੁਤ ਅੱਛੀ ਤਰ੍ਹਾਂ ਬਰੀ ਹੋਏ।
ਹੂੰ
ਆਮ ਤੌਰ ਤੇ ਜੋ ਕਿਹਾ ਜਾਂਦਾ ਸੀ ਕਿ ਦਸ ਸਾਲ ਲਈ ਬਾਹਰ ਕਰ ਦਿਓ, ਲੋਕ ਬੜਾ ਕਹਿੰਦੇ ਸੀ ਦਸ ਸਾਲ ਲਈ ਇਹਨਾਂ ਨੂੰ ਰਾਜਨੀਤੀ ਤੋਂ ਬਾਹਰ ਕਰ ਦਿਓ, ਤੇ ਇਹ ਮੈਲਾਫਾਈਡ ਇੰਟੈਂਸ਼ਨ ਹੁੰਦੀ ਤੇ ਕੁਝ ਇਹੋ ਜਿਹਾ ਕੰਮ ਹੋਇਆ ਹੁੰਦਾ।
ਹੂੰ
ਲੇਕਿਨ ਉਹ ਗਿਆਨੀ ਜੀ ਨੇ ਕੋਈ ਕੰਮ ਨਹੀਂ ਕੀਤਾ, ਗਿਆਨੀ ਹਰਪ੍ਰੀਤ ਸਿੰਘ ਨੇ, ਤੇ ਇਸ ਤੋਂ ਤੇ ਇਹ ਸਿੱਧੀ ਹੁੰਦਾ ਕਿ ਉਹਨਾਂ ਨੇ ਉਹਨਾਂ ਦੀ ਕੋਈ ਇੰਟੈਂਸ਼ਨ ਹੈ ਨਹੀਂ, ਇਹੋ ਜਿਹੀ ਨਹੀਂ ਸੀ ਕਿ ਮੈਂ ਉੱਭਰ ਕੇ ਬਾਹਰ ਆਵਾਂ।
ਹੂੰ
ਇਹ ਤੇ ਬਾਅਦ ਦੇ ਵਿੱਚ ਹਾਲਾਤ ਚੇਂਜ ਹੁੰਦੇ ਨਜ਼ਰ ਆਏ ਇੱਕਦਮ।
ਹੂੰ ਹੂੰ
ਤੁਸੀਂ ਦੇਖੋ ਕਿ ਡੇ ਬਾਈ ਡੇ ਪੋਲਿਟਿਕਸ ਦੇ ਵਿੱਚ ਜਿਹੜੇ ਸਿਨੈਰੀਓ ਚੇਂਜ ਹੁੰਦੇ ਜਾਂਦੇ ਨੇ, ਔਰ ਰਾਜਨੀਤਿਕ ਲੋਕ ਵੀ ਚਾਹ ਰਹੇ ਸੀ ਕਿਤੇ ਨਾ ਕਿਤੇ ਪੰਥਕ ਪਾਰਟੀ ਦੀ ਪੁਨਰ ਸੁਰਜੀਤੀ ਕਰਨ ਲਈ ਇੱਕ ਧਾਰਮਿਕ ਐਂਗਲ ਤੋਂ ਮਜ਼ਬੂਤ ਆਦਮੀ ਔਰ ਇੱਕ ਪੜ੍ਹਿਆ ਲਿਖਿਆ ਜਿਹੜਾ ਹੈ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈ, ਉਹ ਜੋ ਜਿਹਦਾ ਕਿ ਧਾਰਮਿਕ ਐਂਗਲ ਵੀ ਮਜ਼ਬੂਤ ਮਜ਼ਬੂਤ ਹੋਏ ਔਰ ਜਿਹਨੂੰ ਕਿ ਨੌਲੇਜ ਵੀ ਹੋਏ, ਉਹ ਉਸ ਕਿਰਦਾਰ ਦੀ ਅਗਰ ਖੋਜ ਕਰਨੀ ਸੀ ਤੇ ਉਹਦੇ ਉਹਦੇ ਲਈ ਸ਼ਾਇਦ ਗਿਆਨੀ ਜੀ ਥੋੜ੍ਹੇ ਜਿਹੇ ਫਿੱਟ ਬੈਠਦੇ ਸੀ।
ਹੂੰ
ਹਾਲਾਂਕਿ ਗਿਆਨੀ ਜੀ ਨੇ ਰਾਜਨੀਤੀ ਕੋਈ ਨਹੀਂ ਕੀਤੀ, ਉਹਨਾਂ ਨੇ ਜਥੇਦਾਰੀ ਦੀ ਸੇਵਾ ਕੀਤੀ ਹੈ, ਲੇਕਿਨ ਹਾਂ ਉਹਨਾਂ ਨੇ ਜਥੇਦਾਰੀ ਦੀ ਸੇਵਾ ਦੇ ਦੌਰਾਨ ਅੱਛੀ ਰਾਜਨੀਤੀ ਨਾਲ ਵਿੱਚ ਰਾਜਨੀਤਿਕ ਨਾਲ ਵਿਚਰਨ ਕਰਕੇ ਉਹਨਾਂ ਦੀ ਜਿਹੜੀ ਰਾਜਨੀਤੀ ਦਾ ਆਈਕਿਊ ਲੈਵਲ ਹੈ ਉਹ ਜ਼ਰੂਰ ਵਧਿਆ ਹੋਇਆ ਹੈ, ਤੇ ਇਸੇ ਕਰਕੇ ਉਹ ਸ਼ਾਇਦ ਮਤਲਬ ਮੈਨੂੰ ਲੱਗਦਾ ਹੈ ਕਿ ਉਹ ਇਸ ਕੰਮ ਲਈ ਉਹਨੂੰ ਅੱਛੀ ਤਰ੍ਹਾਂ ਸੇਵਾ ਨੂੰ ਨਿਭਾ ਜਾਣਗੇ।
ਹੂੰ। ਮੇਰੇ ਮੇਰੇ ਕੁਝ ਸਵਾਲ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਲੈ ਕੇ, ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ, ਤੇ ਉਹਨਾਂ ਦੇ ਵਿੱਚ ਇੱਕ ਸਵਾਲ ਮੈਂ ਜ਼ਰੂਰ ਇੱਥੇ ਪੁੱਛਣਾ ਚਾਹੁੰਦਾ। ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ ਇਹ ਸਾਰੇ ਸਮੀਕਰਨ ਵਾਪਰੇ, ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੀ ਪ੍ਰਧਾਨਗੀ ਤੋਂ ਅਲੱਗਾ ਕਰ ਦਿੱਤਾ ਗਿਆ, ਜਦੋਂ ਗਿਆਨੀ ਹਰਪ੍ਰੀਤ ਸਿੰਘ ਮੂਲ ਰੂਪ ਦੇ ਵਿੱਚ ਲੋਕਾਂ 'ਚ ਵਿਚਰਨ ਲੱਗ ਗਏ ਸੀ, ਤੁਹਾਨੂੰ ਪਤਾ, ਤੁਹਾਨੂੰ ਯਾਦ ਹੋਣਾ ਇੱਕ ਸਮਾਂ ਆਇਆ ਸੀ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਪ੍ਰਧਾਨਗੀ ਤੋਂ ਅਲੱਗਾ ਹੋਣ ਸਾਰ ਵੱਖ-ਵੱਖ ਹਲਕਿਆਂ ਦਾ ਦੌਰਾ ਕਰਨਾ ਸ਼ੁਰੂ ਕਰ ਦਿੱਤਾ ਸੀ। ਉੱਥੇ ਜਾ ਕੇ ਉਹ ਪ੍ਰਚਾਰ ਕਰਦੇ ਸਨ, ਲੈਕਚਰਸ ਦਿੰਦੇ ਸਨ। ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਨੇ ਖੁਲਾਸਾ ਕੀਤਾ ਕਿ ਵੀਹ ਸੌ ਸਤਾਰਾਂ ਦੇ ਵਿੱਚ ਉਹਨਾਂ ਨੂੰ ਕੁਝ ਚਿੱਠੀਆਂ ਮਿਲੀਆਂ, ਕੁਝ ਚੂੜੀਆਂ ਮਿਲੀਆਂ, ਜੋ ਸਾਰਾ ਕੁਝ ਔਰ ਬੜੀ ਭੱਦੀ ਸ਼ਬਦਾਵਲੀ, ਇੱਥੋਂ ਤੱਕ ਗਾਲਾਂ ਉਹਦੇ ਵਿੱਚ ਲਿਖੀਆਂ ਗਈਆਂ ਸੀਗੀਆਂ। ਹੁਣ ਸਵਾਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਵੀਹ ਸੌ ਸਤਾਰਾਂ ਵਿੱਚ ਨਹੀਂ ਉਹਦਾ ਖੁਲਾਸਾ ਕੀਤਾ, ਵੀਹ ਸੌ ਅਠਾਰਾਂ ਵਿੱਚ ਨਹੀਂ ਕੀਤਾ, ਇੱਕੀ ਚ ਨਹੀਂ, ਵੀਹ ਚ ਨਹੀਂ ਕੀਤਾ, ਉੱਨੀ ਚ ਨਹੀਂ ਕੀਤਾ, ਇੱਕੀ ਚ ਨਹੀਂ ਕੀਤਾ, ਬਾਈ ਚ ਨਹੀਂ ਕੀਤਾ, ਤੇਈ ਚ ਨਹੀਂ ਕੀਤਾ। ਜਦੋਂ ਉਹਨਾਂ ਨੂੰ ਜਥੇਦਾਰੀ ਤੋਂ ਲਾਹ ਦਿੱਤਾ ਗਿਆ, ਉਦੋਂ ਆ ਕੇ ਗਿਆਨੀ ਜੀ ਨੇ ਸਾਰਾ ਕੁਝ ਦੱਸ ਦਿੱਤਾ। ਕਿ ਫਿਰ ਇਹ ਮੰਨ ਲਈਏ ਕਿ ਇੰਨਾ ਸਾਲ ਉਹ ਉਸ ਪਾਰਟੀ ਨੂੰ, ਉਸ ਧੜੇ ਨੂੰ, ਉਸ ਲੀਡਰਸ਼ਿਪ ਨੂੰ, ਉਸ ਪ੍ਰਧਾਨ ਨੂੰ ਬਚਾਉਂਦੇ ਰਹੇ ਨੇ?
ਦੇਖੋ ਜੀ, ਇਸ ਤਰ੍ਹਾਂ ਹੁੰਦਾ ਕਿ ਜਦੋਂ ਸਾਹਿਬ ਜੀ ਜਦੋਂ ਵੀ ਜੋ ਇੱਕ ਰਵਾਇਤੀ ਤੌਰ ਤੇ ਜਥੇਦਾਰ ਸਾਹਿਬ ਲੱਗਦੇ ਨੇ, ਉਹ ਜਥੇਦਾਰ ਸਾਹਿਬ ਨੂੰ ਕੌਮ ਦੇ ਕਈ ਕੁਝ ਗੱਲਾਂ ਨੂੰ ਜ਼ਰੂਰ ਛੁਪਾ ਕੇ ਰੱਖਣਾ ਚਾਹੀਦਾ।
ਹੂੰ।
ਅਗਰ ਸਿੰਘ ਸਾਹਿਬ ਨੇ ਉਹ ਗੱਲਾਂ ਛੁਪਾ ਕੇ ਰੱਖੀਆਂ ਤੇ ਉਹ ਮੈਂ ਉਹ 'ਚ ਕੋਈ ਮਾੜਾ ਨਹੀਂ ਸਮਝਦਾ ਕਿ ਉਹਨਾਂ ਨੇ ਉਸ ਗੱਲਾਂ ਨੂੰ ਜੋ ਜੋ ਚੂੜੀ।
ਉਹਨਾਂ ਨੇ ਫਸੀਲ ਤੋਂ ਇਹ ਕਿਹਾ, ਉਹਨਾਂ ਨੇ ਫਸੀਲ ਤੋਂ ਇਹ ਕਿਹਾ ਕਿ ਇਹ ਲੀਡਰਸ਼ਿਪ ਕੌਮ ਦੀ ਅਗਵਾਈ ਨਹੀਂ ਕਰ ਸਕਦੀ। ਜੇ ਆਪਾਂ ਉਸ ਵੇਲੇ ਜਨਤਕ ਤੌਰ ਤੇ ਐਲਾਨ ਕਰ ਸਕਦੇ ਹਾਂ ਬਤੌਰ ਜਥੇਦਾਰ, ਤੇ ਇਹ ਐਲਾਨ ਉਸ ਵੇਲੇ ਵੀ ਹੋ ਸਕਦਾ ਸੀਗਾ ਕਿ ਭਾਈ ਤੁਸੀਂ ਕੌਮ ਦੇ ਨਾਲ ਇਦਾਂ ਧਰੋਹ ਕਮਾਇਆ ਕਿ ਇਹੋ ਜਿਹੀਆਂ ਚਿੱਠੀਆਂ ਸਾਨੂੰ ਬਰਾਮਦ ਹੋਈਆਂ ਨੇ, ਇਹੋ ਜਿਹੀਆਂ ਗਾਲਾਂ ਸਾਨੂੰ ਮਿਲੀਆਂ ਨੇ ਤੁਹਾਡੇ ਕਰਕੇ, ਤੇ ਫਿਰ ਉਹ ਇਹ ਉਦੋਂ ਵੀ ਜਸਟੀਫਾਈ ਹੋ ਸਕਦਾ ਸੀਗਾ।
ਦੇਖੋ ਜੀ, ਜਦੋਂ ਹਾਲਾਤ ਵਿਗੜ ਜਾਂਦੇ ਨੇ ਨਾ ਸਾਹਿਬ ਜੀ, ਤਾਂ ਉਹਨਾਂ ਨੂੰ ਦਰੁਸਤ ਕਰਨ ਲਈ ਇੱਕ ਥੋੜ੍ਹੇ ਜਿਹੇ ਠੰਡੇ ਤਰੀਕੇ ਨਾਲ ਕੰਮ ਨੂੰ ਕੰਮ ਕੀਤਾ ਜਾਣਾ ਚਾਹੀਦਾ।
ਹੂੰ। ਹੂੰ।
ਗਿਆਨੀ ਜੀ ਜਦੋਂ ਸਾਹਿਬ ਬਣੇ ਸਨ, ਮੈਂ ਦੋ ਹਜ਼ਾਰ ਉੱਨੀ ਚ ਮਿਲਿਆ ਸਾਂ ਉਹਨਾਂ ਨੂੰ, ਔਰ ਜੋ ਅਸੀਂ ਦੇਖਿਆ ਕਿ ਗ੍ਰੈਜੂਅਲੀ ਉਹਨਾਂ ਦਾ ਜਿਹੜਾ ਆਈਕਿਊ ਲੈਵਲ ਹੈ ਉਹ ਰਾਜਨੀਤੀ ਨੂੰ ਲੈ ਕੇ ਉਹਨਾਂ ਦੇ ਵਿੱਚ ਬੜਾ ਹੀ ਨਿਖਾਰ ਆਇਆ।
ਹੂੰ। ਹੂੰ। ਹੂੰ।
ਤੁਸੀਂ ਦੇਖੋਗੇ ਉਹਨਾਂ ਦੇ ਡਿਸੀਜਨ ਕਰਦੇ ਕਰਦੇ ਜਦੋਂ ਸਿੰਘ ਸਾਹਿਬ ਬਣੇ ਸਨ, ਉਸ ਸਮੇਂ ਤੱਕ ਅਕਾਲ ਤਖਤ ਦੇ ਜਥੇਦਾਰ ਜੀ ਦੀ ਜਿਹੜੀ ਗਰਿਮਾ ਹੈ ਉਹਨੂੰ ਇੰਨੀ ਠੇਸ ਲੱਗ ਚੁੱਕੀ ਸੀ ਕਿ ਲੋਕ ਮਤਲਬ ਬਹੁਤ ਸੰਗਤ ਨਾਰਾਜ਼ ਸੀ ਤੇ ਲੋਕ ਉਹਨਾਂ ਨੂੰ ਇੱਕ ਗੱਲ ਸਮਝਦੇ ਸੀ ਕਿ ਇਹ ਇੱਕ ਤਰਫਾ ਹੋ ਕੇ ਚੱਲਣਗੇ, ਲੇਕਿਨ ਗਿਆਨੀ ਜੀ ਨੇ ਉਹਨੂੰ ਬੜੇ ਹੀ ਆਪਣੇ ਆਪਣੇ ਸਮੇਂ ਦੇ ਵਿੱਚ ਬੈਲੈਂਸ ਕਰਕੇ ਚੱਲੇ ਔਰ ਜਿਹੜਾ ਅਕਾਲੀ ਦਲ ਨੂੰ ਜੋੜ ਕੇ ਵੀ ਰੱਖਿਆ।
ਹੂੰ। ਹੂੰ। ਹੂੰ ਹੂੰ
ਅਕਾਲੀ ਦਲ 'ਚ ਸੁਧਾਰ, ਮਤਲਬ ਅਕਾਲੀ ਦਲ 'ਚ ਵੀ ਸੁਧਾਰ ਆਏ। ਉਸ ਤੋਂ ਬਾਅਦ ਤੁਸੀਂ ਦੇਖੋਗੇ ਅਗਰ ਪੰਥਕ ਤੌਰ ਤੇ ਅਗਰ ਦੇਖਾਂਗੇ ਤੇ ਥੋੜੇ ਸੁਧਾਰ ਦੀ ਤਰਫ ਅਕਾਲੀ ਦਲ ਵੀ ਤੁਰਿਆ। ਐਸੀ ਗੱਲ ਨਹੀਂ ਹੈ, ਲੀਡਰਸ਼ਿਪ ਨੂੰ ਵੀ ਸਮਝ ਆਈ ਕਿ ਅਸੀਂ ਆਪਣੇ ਆਪ ਨੂੰ ਕਿੱਦਾਂ ਜੋ ਹੈ ਰਿਵਾਈਵ ਕਰਨਾ ਹੈ।
ਹੂੰ
ਤੇ ਰਿਵਾਈਵ ਕਰਨਾ ਤੇ ਦੇਖੋ, ਜਦੋਂ ਵੀ ਕੋਈ ਪੋਲੀਟੀਕਲ ਪਾਰਟੀ ਹੁੰਦੀ ਹੈ ਜਾਂ ਅਸੀਂ ਕੋਈ ਵੀ ਬਿਜ਼ਨਸ ਕਰਦਾ ਹੈ ਜਾਂ ਕੋਈ ਪੋਲੀਟੀਕਲ ਪਾਰਟੀ ਹੈ ਜਾਂ ਕੁਝ ਵੀ ਹੈ, ਕੋਈ ਸਿਸਟਮ ਹੈ, ਉਹਦੇ ਵਿੱਚ ਆਪਣੇ ਆਪ ਨੂੰ ਬੰਦਾ ਰਿਵਾਈਵ ਕਰਨ ਲਈ ਕੁਛ ਨਾ ਕੁਛ ਤੇ ਕਰਦਾ ਹੀ ਹੈ ਨਾ।
ਹੂੰ ਹੂੰ
ਤੇ ਮੈਂ ਕੁਛ ਗਲਤ ਨਹੀਂ ਸਮਝਦਾ, ਬਾਕੀ ਐਸਾ ਕੁਛ ਵੀ ਨਹੀਂ ਹੈ।
ਹੂੰ
ਗਿਆਨੀ ਜੀ ਨੇ ਆਪਣਾ ਜਥੇਦਾਰੀ ਵੀ ਜੋ ਜੋ ਸੇਵਾ ਨਿਭਾਈ ਉਹ ਬੜੇ ਹੀ ਸੁਚੱਜੇ ਢੰਗ ਨਾਲ ਨਿਭਾਈ, ਇਹਦੇ ਵਿੱਚ ਕੋਈ ਕਮੀ ਨਹੀਂ ਹੈ। ਹਾਂ, ਪੋਲੀਟੀਕਲ ਪ੍ਰੈਸ਼ਰ ਤੇ ਦਬਾਅ ਤੇ ਝੇਲਣੇ ਪੈਂਦੇ ਨੇ, ਇਹ ਤੇ ਕੋਈ ਵੀ ਸਿੰਘ ਸਾਹਿਬ ਹੋਣ ਜਾਂ ਆਪਣਾ ਜਥੇਬੰਦੀਆਂ ਹੋਣ, ਉਹਨਾਂ ਦਾ ਜ਼ਰੂਰ ਇਹ ਤੇ ਰਹਿੰਦਾ ਹੀ ਹੈ।
ਹੂੰ ਪਰ ਸਵਾਲ ਉਦੋਂ ਖੜਦਾ ਨਾ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਪੋਲੀਟੀਕਲ ਪ੍ਰੈਸ਼ਰ ਝੱਲਣਾ ਪੈਂਦਾ, ਅਸਲ ਸਵਾਲ ਉਦੋਂ ਖੜਦਾ ਜਦੋਂ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਦੇ ਨਾਲ ਜੋੜ ਦਿੰਦੇ ਹਾਂ। ਅਕਾਲੀ ਫੂਲਾ ਸਿੰਘ ਨੂੰ ਤਾਂ ਦੀ ਉਦਾਹਰਨ ਤਾਂ ਉਹ ਹੈ ਕਿ ਉਹਨਾਂ ਨੇ ਤਾਂ ਰਣਜੀਤ ਸਿੰਘ ਨੂੰ, ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਦਿੱਤਾ ਸੀ ਕਿ ਉਹ ਗਲਤ ਸੀ ਤੇ ਉੱਥੇ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਸੀ ਔਰ ਬੜੇ ਬੇਬਾਕ ਤਰੀਕੇ ਨਾਲ ਸਜ਼ਾ ਸੁਣਾਈ ਸੀ। ਇਹ ਵੀ ਨਹੀਂ ਵੇਖਿਆ ਕਿ ਉਹ ਕਿਸ ਅਹੁਦੇ ਦੇ ਉੱਤੇ ਨੇ ਜਾਂ ਉਹ ਮਹਾਰਾਜੇ ਨੇ। ਪਰ ਇੱਥੇ ਆ ਕੇ ਫਿਰ ਅਸੀਂ ਕਹਿ ਦਿੰਦੇ ਹਾਂ ਕਿ ਨਹੀਂ, ਸਾਨੂੰ ਪ੍ਰੈਸ਼ਰ ਝੱਲਣਾ ਪੈਂਦਾ, ਤਾਂ ਪ੍ਰੈਸ਼ਰ ਦੇ ਵਿੱਚ ਫਿਰ ਚੀਜ਼ਾਂ ਲੁਕਾਈਆਂ ਵੀ ਗਈਆਂ।
ਨਹੀਂ ਨਹੀਂ ਨਹੀਂ, ਤੁਸੀਂ ਦੇਖੋ ਕਿ ਅਗਰ ਜਥੇਦਾਰ ਫੂਲਾ ਸਿੰਘ ਦੀ ਗੱਲ ਕਰਦੇ ਹਾਂ, ਜਥੇਦਾਰ ਫੂਲਾ, ਅਕਾਲੀ ਬਾਬਾ ਫੂਲਾ ਸਿੰਘ, ਉਹ ਪੰਥਕ ਰਵਾਇਤਾਂ ਦੇ ਬੜੇ ਧਾਰਨੀ ਸਨ।
ਹੂੰ ਹੂੰ
ਉਹਨਾਂ ਨੇ ਸਿੰਘ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਲਗਾਈ, ਲੇਕਿਨ ਮਹਾਰਾਜਾ ਰਣਜੀਤ ਸਿੰਘ ਇੰਨਾ ਨਿਮਾਣਾ ਹੋ ਕੇ ਅੱਗੋਂ ਨਿਤਰਿਆ ਕਿ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਮਾਫ ਕੀਤਾ।
ਹੂੰ ਹੂੰ
ਤੇ ਇਹ ਜਿਹੜਾ ਨੂੰ ਅੱਜ ਅੱਜ ਤੱਕ ਵੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗਦੀ ਹੈ। ਅਸੀਂ ਬਰਨਾਲਾ ਸਾਹਿਬ ਦਾ ਪੀਰੀਅਡ ਦੇਖਿਆ, ਬਰਨਾਲਾ ਸਾਹਿਬ ਨੂੰ ਮੈਂ ਦੇਖਿਆ, ਉਹਨਾਂ ਨੇ ਸਜ਼ਾ ਭੁਗਤੀ, ਈਵਨ ਕਿ ਬੂਟਾ ਸਿੰਘ ਜੀ ਨੇ ਸਜ਼ਾ ਭੁਗਤੀ। ਇਹਨਾਂ ਦੇ ਜੋ ਪੀਰੀਅਡ ਹੈ ਤੇ ਮੈਂ ਕੁਦਰਤੀ ਅਕਾਲ ਤਖਤ ਸਾਹਿਬ ਦੇ ਉੱਤੇ ਉਸ ਸਮੇਂ ਮੌਜੂਦ ਹੋ ਕੇ ਦੇਖਿਆ ਕਿ ਜਿਹੜੀ ਉਸ ਸਮੇਂ ਉਹਨਾਂ ਦੀ ਉਹਨਾਂ ਨੂੰ ਸੇਵਾਵਾਂ ਲੱਗੀਆਂ, ਤਨਖਾਹ ਲੱਗੀ, ਉਹ ਤਨਖਾਹ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਬੜੇ ਹੀ ਹਲੀਮੀ ਨਾਲ ਉਹਨੂੰ ਲੈ ਕੇ ਤੇ ਉਹਨੂੰ ਆਪਣਾ ਆਪਣੀ ਤਨਖਾਹ ਨੂੰ ਭੁਗਤਿਆ।
ਹੂੰ
ਔਰ ਇਸ ਵਾਰ ਸ਼ਾਇਦ ਦੋ ਦਸੰਬਰ ਦੀ ਘਟਨਾ ਤੋਂ ਮੈਨੂੰ ਥੋੜਾ ਜਿਹਾ ਇੱਕ ਜੋ ਇੱਕ ਰੋਸ ਜ਼ਰੂਰ ਆਉਂਦਾ ਹੈ ਅਕਾਲੀ ਰਾਜਨੀਤੀ ਦੇ ਉੱਤੇ ਕਿ ਇਹਨਾਂ ਨੇ ਸਿੰਘ ਸਾਹਿਬ ਦੇ ਜਿਹੜਾ ਜੋ ਵੀ ਫੈਸਲੇ ਸੀ, ਉਸ ਫੈਸਲੇ ਨੂੰ ਅਗਰ ਤਰੀਕੇ ਨਾਲ ਨਿਪਟਦੇ ਔਰ ਤਰੀਕੇ ਨਾਲ ਗੱਲ ਕਰਕੇ ਰੱਖਦੇ, ਸ਼ਾਇਦ ਇੰਨਾ ਲੰਬਾ ਖਿਲਾਰਾ ਨਹੀਂ ਪੈਂਦਾ ਜੋ ਪੈ ਗਿਆ ਹੈਗਾ।
ਹੂੰ ਹੂੰ ਨਹੀਂ, ਪਰ ਹੁਣ ਅੰਤ ਵਿੱਚ ਜੇ ਮੈਂ ਸਵਾਲ ਕਰਾਂ ਤੇ ਖਲਾਰਾ ਜਿਹੜਾ ਜਿਵੇਂ ਤੁਸੀਂ ਕਹਿੰਦੇ ਹੋ ਜਾਂ ਜਿਵੇਂ ਵਿਚਾਰਿਆ ਜਾ ਰਿਹਾ ਹੈ ਵੱਖ-ਵੱਖ ਥਾਵਾਂ ਦੇ ਉੱਤੇ, ਇਹ ਖਲਾਰਾ ਹੁਣ ਸਮੇਟਿਆ ਕਿਵੇਂ ਜਾਊਗਾ? ਇਸ ਖਲਾਰੇ ਦੇ ਵਿੱਚੋਂ ਹੁਣ ਨਿਕਲ ਕੇ ਕੀ ਆਊਗਾ? ਅਜੇ ਤੱਕ ਵੀ ਜਿਹੜਾ ਚੋਣ ਨਿਸ਼ਾਨ ਹੈ, ਚੋਣ ਚਿੰਨ੍ਹ ਜਿਹਨੂੰ ਕਹਿੰਦੇ ਆ, ਤੇ ਜਾਂ ਨਾਮ, ਇਹ ਦੋਵੇਂ ਚੀਜ਼ਾਂ ਅਜੇ ਤੱਕ ਇੱਧਰ ਵੱਲ ਨੂੰ ਨਹੀਂ ਆਈਆਂ, ਭਾਵੇਂ ਕਿ ਦਾਅਵੇ ਕੀਤੇ ਜਾ ਰਹੇ ਆ ਕਿ ਉਹ ਮਿਲ ਜਾਏਗਾ। ਕਿਵੇਂ ਦੇਖਦੇ ਹੋ ਹੁਣ ਇਸ ਪੋਲੀਟੀਕਲ ਪਾਰਟੀ ਦਾ ਭਵਿੱਖ?
ਦੇਖੋ ਜੀ, ਦੋ ਚੀਜ਼ਾਂ ਹੈਗੀਆਂ।
ਹੂੰ।
ਮੈਂ ਤੁਹਾਨੂੰ ਫਿਰ ਇਹ ਅਕਾਲੀ ਰਾਜਨੀਤੀ ਦੀ ਸਭ ਨਾਲੋਂ ਵੱਡੀ ਖੂਬੀ ਇਹੀ ਹੋਇਆ ਕਿ ਅਗਰ ਤੁਸੀਂ ਦੇਖੋਗੇ ਚਾਹੇ ਮਿਸਲ ਪੀਰੀਅਡ ਵੀ ਰਿਹਾ ਤੇ ਮਿਸਲਾਂ ਆਪਸ ਚ ਲੜਦੇ ਨੇ, ਲੇਕਿਨ ਇੱਕ ਰਾਜ ਮਹਾਰਾਜਾ ਰਣਜੀਤ ਸਿੰਘ ਦੀ ਉਹਦੇ ਵਿੱਚ ਰਾਜ ਇੱਕ ਬਣ ਗਿਆ, ਇੱਕ ਰਾਜ ਐਸਟੈਬਲਿਸ਼ ਹੋ ਗਿਆ ਜਿਹੜਾ ਬਹੁਤ ਵੱਡਾ ਸਿੱਖ ਅੰਪਾਇਰ ਖੜਾ ਹੋਇਆ।
ਹੂੰ
ਇਦਾਂ ਹੀ ਸਿੱਖ ਰਾਜਨੀਤੀ 'ਚ ਅਗਰ ਜਿੰਨਾ ਕੁ ਮੈਂ ਜਾਣੂ ਹਾਂ, ਅਸੀਂ ਵੀ ਦੇਖਿਆ ਨੌ ਨੌ ਅਕਾਲੀ ਦਲ ਬਣੇ ਨੇ, ਉਹ ਫਿਰ ਕਿਤੇ ਨਾ ਕਿਤੇ ਉਹ ਜਦੋਂ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਪਿਊਰੀਫਾਈ ਹੋ ਕੇ ਆਪਸ ਦੇ ਵਿੱਚ ਸਮਝੌਤੇ ਹੋ ਕੇ ਤੇ ਉਹ ਕਿਤੇ ਨਾ ਕਿਤੇ ਇੱਕ ਹੁੰਦੇ ਹੋਏ ਬਣਦੇ ਗਏ ਔਰ ਨਿੱਤਰ ਕੇ ਆਏ।
ਹੂੰ
ਔਰ ਜਦੋਂ ਤੁਸੀਂ ਦੇਖੋਗੇ ਇਹ ਖਿਲਾਰਾ ਮਤਲਬ ਫੈਲ ਫੈਲ ਗਿਆ ਹੈ, ਜੇ ਮਤਲਬ ਧੜੇਬਾਜ਼ੀਆਂ ਵੱਧ ਗਈਆਂ, ਧੜੇਬਾਜ਼ੀ ਤੇ ਜ਼ਰੂਰ ਹੋਣੀ ਚਾਹੀਦੀ ਹੈ। ਉਹ ਰਾਜਨੀਤਿਕ ਪਾਰਟੀ ਕਦੀ ਕਾਮਯਾਬ ਨਹੀਂ ਹੁੰਦੀ ਜਿਸ 'ਚ ਧੜੇ ਨਹੀਂ ਹੁੰਦੇ, ਤੇ ਇਹ ਧੜੇਬਾਜ਼ੀ ਜ਼ਰੂਰ ਹੋਣੀ ਚਾਹੀਦੀ ਹੈ, ਲੇਕਿਨ ਇਹ ਧੜੇਬਾਜ਼ੀ ਇੱਕ ਪਲੇਟਫਾਰਮ ਤੇ ਵੀ ਜ਼ਰੂਰ ਹੋਣੀ ਚਾਹੀਦੀ ਹੈ।
ਹੂੰ
ਇਹ ਤਾਂ ਹੀ ਨਿਖਰ ਕੇ ਆਏਗੀ, ਤਾਂ ਹੀ ਅਕਾਲੀ ਸਿਆਸਤ ਰਾਜਨੀਤੀ ਜਿਹੜੀ ਹੈ ਉਹ ਚੜ੍ਹਦੀ ਕਲਾ 'ਚ ਹੋਏਗੀ, ਜਦੋਂ ਕਿਤੇ ਨਾ ਕਿਤੇ ਇਹਨਾਂ ਨੂੰ ਸਾਰੇ ਹੀ ਅਕਾਲੀ ਰਾਜਨੀਤੀ ਜਿੰਨੇ ਅਕਾਲੀ ਦਲ ਨੇ ਇਹਨਾਂ ਨੂੰ ਆਪਣਾ ਬੈਠ ਕੇ ਇੱਕ ਮਿਨੀਮਮ ਪ੍ਰੋਗਰਾਮ ਬਣਾਉਣਾ ਪਏਗਾ ਔਰ ਇੱਕ ਜੋ ਸੰਗਤਾਂ ਦੀ ਜੋ ਮੰਗ ਅਨੁਸਾਰ ਜਿਹੜਾ ਹੈ ਉਹ ਜਿਹੜੀ ਉਸ ਉਸ ਤਰ੍ਹਾਂ ਉਹਨਾਂ ਦਾ ਜਿਹੜਾ ਵਰਕ ਹੈ ਉਸ ਵਰਕ ਨੂੰ ਇਹਨੂੰ ਅਡਾਪਟ ਕਰਨਾ ਪਏਗਾ।
ਹੂੰ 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 ਠੀਕ ਹੈ, ਠੀਕ ਹੈ। ਵਿਰਾਸਤ ਜੀ, ਤੁਸੀਂ ਸਮਾਂ ਦਿੱਤਾ ਔਰ ਆਪਣੇ ਵਿਚਾਰ ਸਾਂਝੇ ਕੀਤੇ, ਧੰਨਵਾਦ। ਪਰ ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ, ਸਵਾਲ ਇੱਥੇ ਵੀ ਮੈਂ ਸਰ, ਕੀ ਕੁਝ ਵਾਪਰਨ ਵਾਲਾ ਪੰਥਕ ਸਿਆਸਤ ਦੇ ਵਿੱਚ, ਕੀ ਕੁਝ ਹੋਣ ਵਾਲਾ ਆ, ਇਹਦੇ ਉੱਤੇ ਹੁਣ ਨਜ਼ਰਸਾਜ਼ੀ ਰਹੂਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।